ਅੱਜ ਅਸੀਂ ਇਤਿਹਾਸ ਦੇ ਪੰਨੇ ਫਰੋਲ ਕੇ ਤੁਹਾਨੂੰ ਦੱਸਣ ਜਾ ਰਹੇ ਹਾਂ ਕਿਵੇਂ ਭਾਰਤ ਨੇ ਉੱਨੀ ਸੌ ਇਕਾਹਠ ਵਿੱਚ ਪੁਰਤਗਾਲ ਕੋਲੋਂ ਤਿੰਨ ਵੱਡੇ ਇਲਾਕੇ ਆਜ਼ਾਦ ਕਰਾਏ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਅੰਗਰੇਜ਼ਾਂ ਤੋਂ ਆਜ਼ਾਦ ਹੋ ਗਿਆ, ਪਰ ਗੋਆ, ਦਮਨ ਅਤੇ ਦਿਓ ਉਸ ਵੇਲੇ ਵੀ ਭਾਰਤ ਦਾ ਹਿੱਸਾ ਨਹੀਂ ਸਨ। ਇਹ ਤਿੰਨੇ ਇਲਾਕੇ ਪੁਰਤਗਾਲ ਦੇ ਕਬਜ਼ੇ ਹੇਠ ਰਹੇ। ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਇਕਾਹਠ ਤੱਕ ਕੁੱਲ ਚੌਦਾਂ ਸਾਲ ਗੋਆ, ਦਮਨ ਅਤੇ ਦਿਓ ਉੱਤੇ ਪੁਰਤਗਾਲੀ ਸ਼ਾਸਨ ਨੇ ਕਬਜ਼ਾ ਕੀਤਾ। ਉਸ ਸਮੇਂ ਪੁਰਤਗਾਲ ਦਾ ਮੁੱਖ ਸ਼ਾਸਕ ਸਾਲਾਜ਼ਾਰ ਸੀ, ਜੋ ਗੋਆ ਨੂੰ ਭਾਰਤ ਨੂੰ ਸੌਂਪਣ ਨੂੰ ਤਿਆਰ ਨਹੀਂ ਸੀ। ਭਾਰਤ ਸਰਕਾਰ ਨੇ ਪਹਿਲਾਂ ਗੱਲਬਾਤ ਦਾ ਰਸਤਾ ਅਪਣਾਇਆ, ਪਰ ਜਦੋਂ ਕੋਈ ਹੱਲ ਨਾ ਨਿਕਲਿਆ ਤਾਂ ਅਠਾਰਾਂ ਦਸੰਬਰ ਉੱਨੀ ਸੌ ਇਕਾਹਠ ਨੂੰ ਭਾਰਤ ਨੇ ਆਪਰੇਸ਼ਨ ਵਿਜੇ ਸ਼ੁਰੂ ਕੀਤਾ। ਭਾਰਤੀ ਸੈਨਾ ਜ਼ਮੀਨ ਰਾਹੀਂ ਅੱਗੇ ਵਧੀ, ਨੌ ਸੈਨਾ ਨੇ ਸਮੁੰਦਰੀ ਰਸਤੇ ਕਾਬੂ ਕਰ ਲਏ ਅਤੇ ਹਵਾਈ ਸੈਨਾ ਨੇ ਉੱਪਰੋਂ ਨਿਗਰਾਨੀ ਕੀਤੀ। ਉੱਨੀ ਦਸੰਬਰ ਉੱਨੀ ਸੌ ਇਕਾਹਠ ਨੂੰ ਗੋਆ ਦੇ ਪੁਰਤਗਾਲੀ ਪੁਰਤਗਾਲੀ ਗਵਰਨਰ ਵਸਾਲੋ ਏ ਸਿਲਵਾ ਨੇ ਭਾਰਤ ਅੱਗੇ ਸਮਰਪਣ ਕਰ ਦਿੱਤਾ। ਇਸ ਤਰ੍ਹਾਂ ਗੋਆ, ਦਮਨ ਅਤੇ ਦਿਓ ਭਾਰਤ ਨਾਲ ਜੁੜ ਗਏ। ਅੱਜ ਉੱਨੀ ਦਸੰਬਰ ਨੂੰ ਗੋਆ ਮੁਕਤੀ ਦਿਵਸ ਦੇ ਤੌਰ 'ਤੇ ਮਨਾਇਆ ਜਾਂਦਾ ਹੈ, ਜੋ ਗੋਆ ਦੀ ਆਜ਼ਾਦੀ ਅਤੇ ਭਾਰਤ ਦੀ ਏਕਤਾ ਦੀ ਯਾਦ ਦਿਵਾਉਂਦਾ ਹੈ।